ਜ਼ਿਲ੍ਹਾ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਤਹਿਤ ਸਬ ਡਿਵੀਜ਼ਨ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਪੰਚਾਂ ਨਾਲ ਇੱਕ ਵਿਸ਼ੇਸ਼ ਮੀਟਿੰਗ ਪਿੰਡ ਨਗਰ ਦੇ ਗਿਲ ਰਿਜ਼ੋਰਟ ਵਿਖੇ ਰੱਖੀ ਗਈ ਜਿਸ ਵਿੱਚ ਡੀਐਸਪੀ ਸਬ ਡਿਵੀਜ਼ਨ ਫਿਲੌਰ ਸਰਵਨ ਸਿੰਘ ਬਲ ਥਾਣਾ ਮੁਖੀ ਫਿਲੌਰ ਇੰਸਪੈਕਟਰ ਸੰਜੀਵ ਕਪੂਰ ਚੌਕੀ ਇੰਚਾਰਜ ਲਸਾੜਾ ਸੁਖਦੇਵ ਸਿੰਘ ਅਤੇ ਚੌਕੀ ਇੰਚਾਰਜ ਅਫਰਾ ਨਿਰਮਲ ਸਿੰਘ ਮੌਜੂਦ ਸਨ ਮੀਟਿੰਗ ਨੂੰ ਸੰਬੋਧਨ ਕਰਦਿਆਂ ਸ੍ਰੀ ਸਰਵਨ ਸਿੰਘ ਬਲ ਨੇ ਪਿੰਡਾਂ ਦੇ ਮੋਹਬਰਾਂ ਨੂੰ ਨਸ਼ੇ ਦੇ ਕਾਲੇ ਦੌਰ ਨੂੰ ਜੜੋਂ ਖਤਮ ਕਰਨ ਲਈ ਇੱਕ ਜੁੱਟ ਹੋ ਕੇ ਕੰਮ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਸੂਬੇ ਦੀ ਨੌਜਵਾਨੀ ਨੂੰ ਨਸ਼ੇ ਚੋਂ ਬਾਹਰ ਕੱਢਣ ਲਈ ਪਹਿਲਾ ਨਸ਼ੇ ਦੇ ਤਸਕਰਾਂ ਨੂੰ ਨਾਤ ਪਾਉਣੀ ਜ਼ਰੂਰੀ ਹੈ ਜੋ ਕਿ ਪਿੰਡ ਵਾਸੀਆਂ ਦੇ ਸਹਿਯੋਗ ਦੇ ਬਗੈਰ ਸੰਭਵ ਨਹੀਂ ਹੈ ਉਹਨਾਂ ਕਿਹਾ ਜੇਕਰ ਕੋਈ ਨੌਜਵਾਨ ਨਸ਼ੇ ਦੀ ਆਦਤ ਤੋਂ ਪੀੜਤ ਹੈ ਤਾਂ ਉਸ ਨੂੰ ਗੱਲ ਨਾਲ ਲਾ ਕੇ ਸਰਕਾਰ ਵੱਲੋਂ ਚੱਲ ਰਹੇ ਨਸ਼ਾ ਛੁਡਾਊ ਕੇਂਦਰਾਂ ਵਿੱਚ ਜ਼ਰੂਰ ਦਾਖਲ ਕਰਵਾਇਆ ਜਾਵੇ ਤਾਂ ਜੋ ਨੌਜਵਾਨਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ ਉਨਾ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਉਹ ਨਸ਼ਾ ਵੇਚਣਾ ਛੱਡ ਕੇ ਆਮ ਨਾਗਰਿਕਾ ਵਾਂਗ ਚੰਗਾ ਜੀਵਨ ਬਸਰ ਕਰਨ। ਉਹਨਾਂ ਕਿਹਾ ਕਿ ਪੁਲਿਸ ਹਮੇਸ਼ਾ ਆਮ ਲੋਕਾਂ ਦੀ ਸੇਵਾ ਲਈ ਬਚਨਬਦ ਹੈ। ਇਸ ਮੌਕੇ ਹਾਜ਼ਰ ਅਮਰੀਕ ਸਿੰਘ ਭਾਰ ਸਿੰਘਪੁਰ, ਹਰਿੰਦਰ ਸਿੰਘ ਸੈਣੀ, ਨਿਰਮਲ ਸਿੰਘ ਕਾਕਾ ਨਗਰ, ਜਗਤਰਾਮ ਪੱਟੀ, ਨਿਰਮਲ ਰਤੂ, ਦਵਿੰਦਰ ਸਿੰਘ ਲਸਾੜਾ, ਜਗਜੀਤ ਸਿੰਘ ਕੋਮਾ ਹਾਹਾ ਰਾਰਾ ਜੱਜੀ ਆਈ ਤੱਤਾ ਸਿੰਘ ਮੰਡੀ, ਜਸਪਾਲ ਸਿੰਘ ਗੜਾ, ਚਰਨ ਸਿੰਘ, ਚਮਨ ਲਾਲ ਸਤਪਾਲ ਚੀਮਾ ਤੇ ਹੋਰ ਸਰਪੰਚ ਪੰਚ ਹਾਜ਼ਰ ਸਨ। ਉਹ ਇਹ ਪ੍ਰੋਗਰਾਮ ਹੈ ਜਿਸ ਪਬਲਿਕ ਮੀਟਿੰਗ ਕਿਸ ਤਰ੍ਹਾਂ ਵਿਸ਼ੇਸ਼ਿਤ ਕੀਤੀ ਜਾਂਦੀ ਹੈ ਕੀ ਬਤਨਾ ਕਰ ਰਹੇ। ਅੱਜ ਅ ਥਾਣਾ ਫਲੋਰ ਵੱਲੋਂ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਜਿਹੜੀ ਕਿ ਸੰਪਰਕ ਮੈਂ ਹਮ ਦੇ ਨਾਲ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ श्री ਹਰਕਮਲ ਪ੍ਰੀਤ ਸਿੰਘ ਜੀ ਵੱਲੋਂ ਕਿ ਨਸ਼ਿਆਂ ਦੇ ਵਿਰੁੱਧ ਮਹਿਮ ਵਧੀ ਗਈ ਉਸ ਬੰਦ ਵਿੱਚ ਕੀਤੀ ਗਈ ਹੈਗੀਆ ਇਸ ਵਿੱਚ ਅਸੀਂ ਕਲਸਟਰ ਵਾਈਜ਼ ਕੰਪਲੂਜਨ ਵਿੱਚ ਮੀਟਿੰਗਾਂ ਕਰ ਰਹੇ ਹਾਂ ਪਾਕਾ ਥਾਣਿਆਂ ਦੇ ਵਿੱਚ ਜਿਸ ਤਰ੍ਹਾਂ ਕਿ ਸਭ ਨੂੰ ਇਸ 10 ਥਾਣੇ ਪੈਂਦੇ ਨੇ ਪਲੌਰ ਬਿਲਗਾ ਤੇ ਗਰਾਇਆ ਇਹ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੇ ਇਸ ਤੋਂ ਅੱਗੇ ਮੀਟਿੰਗਾਂ ਅੱਗੇ ਤੋਂ ਕੀਤੀਆਂ ਜਾਣਗੀਆਂ ਇਹਦਾ ਮੇਨ ਮਕਸਦ ਹੈਗਾ ਇਹਨਾਂ ਮੀਟਿੰਗਾਂ ਦਾ ਵੀ ਜਿਹੜੇ ਨਵੇਂ ਪੰਜ ਸਰਪੰਚ ਬਣੇ ਨੇ ਜਾਂ ਮੋਦਬਰ ਬੈਠੀ ਨਾ ਮੀਟਿੰਗਾਂ ਜਸਾ ਲੈਂਦੇ ਆ ਵੀ ਪਿੰਡਾਂ ਦੇ ਵਿੱਚ ਇਹਦਾ ਨਸ਼ਾ ਹੈਗਾ ਉਹਦੇ ਵਿੱਚ ਜਿਹੜੇ ਤਿੰਨ categories ਦੇ ਵਿੱਚ ਨਸ਼ਈ ਆਉਂਦੇ ਨੇ ਕੁਝ ਪਿੰਦੇ ਨੇ ਕੁਝ ਪਿੰਦੇ ਨੇ ਤੇ ਵੇਚਦੇ ਨੇ ਜੋ ਮেইনਸ ਮੱਗਲਰ ਉਹਨਾਂ ਬਾਰੇ ਸਿਕਰਟ ਤੌਰ ਤੇ ਇਨਫੋਰਮੇਸ਼ਨ ਲੈਣੀ ਤੇ ਇਹਨਾਂ ਦੇ ਸੰਜੋਗ ਦੇ ਨਾਲ ਜਿਹੜੇ ਐਡਿਕਟਡ ਨੌਜਵਾਨ ਪੀੜ੍ਹੀ ਹੈਗੀ ਆ ਉਹਨਾਂ ਨੂੰ ਹੋਸਟ ਸੈਂਟਰ ਦੇ ਵਿੱਚ ਤੇ ਜਾਂ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ ਉਹ ਸੰਜੋਗ ਸਾਡਾ ਹੈਲਥ ਦਾ ਤੇ ਸਾਡੇ ਡਿਪਾਰਟਮੈਂਟ ਦਾ ਹੋਣਾ ਹੈਗਾ ਸਭ ਦੇ ਨਾ ਤੇ ਸ਼ੁਕਰ ਮੈਂ ਕਿਤਾ ਪਿਛਲੇ ਪੌੜੀ ਆਈ ਸੀ ਮੀਜ਼ਨ ਦੀ ਪ੍ਰੋਪਰਟੀ ਕਿਤਨੇ ਜਾਣ ਕੇ ਕੱਟ ਕਰੀਬਨ ਦੇਖਿਆ ਜਿਹੜਾ ਐਸਐਸਪੀ ਸਾਹਿਬ ਸੀਗੇ ਆਪਣੇ ਪਹਿਲੇ ਸੋਪਨ ਸ਼ਰਮਾ ਜੀ ਉਹਨੂੰ ਉਹਨਾਂ ਨੇ ਰੇਡ ਵੀ ਕੀਤੀ ਸੀ ਪਰ ਪ੍ਰੋਪਰਟੀ ਅਜੇ ਤੱਕ ਉਹ ਨਹੀਂ ਫੀਲ ਨਹੀਂ ਹੋਇਆ ਇਹ ਹਵਾ ਜੀ ਦੇ ਅਨੁਸਾਰ ਸਰ ਨਹੀਂ ਬਿਲਕੁਲ ਨਹੀਂ ਜੀ ਜਿਹੜੇ ਵੀ ਇਹਦੇ ਵਿੱਚ ਮੇਨ ਸਮਗਲਰ ਨੇ ਜਿਨ੍ਹਾਂ ਤੇ ਮੁਕਦਮੇ ਦਰਜ ਹੁੰਦੇ ਉਹਨੂੰ ਸਜ਼ਾ ਹੋ ਜਾਂਦੀ ਹੈ ਸਮਾਂ ਲੱਗਦਾ ਕਿਉਂਕਿ ਜਦੋਂ ਕਿਸੇ ਵੀ ਸਮਗਲਰ ਤੇ ਦੋ ਜਾਂ ਤਿੰਨ ਵਾਰ ਉਹਨੂੰ ਉਹਦੀ ਸਜ਼ਾ ਹੋ ਜਾਂਦੀ ਹੈ 10 ਸਾਲ ਦੀ 5 ਸਾਲ ਦੀ ਜਿਹੜੀ ਪਿਛਲੇ 6 ਸਾਲਾਂ ਦੇ ਵਿੱਚ ਪ੍ਰੋਪਰਟੀ ਉਹਨੂੰ ਕੋਪਰੀ ਬਣਾਈ ਹੁੰਦੀ ਆ ਉਹਨੂੰ ਫ੍ਰੀਜ਼ ਕੀਤਾ ਜਾਂਦਾ ਤੇ ਕੈਂਪਟਨ ਅਥਾਰਟੀ ਆ ਦਿੱਲੀ ਵੱਲੋਂ ਇਹ ਅਸੀਂ ਸਾਡੇ ਜਿਲ੍ਹੇ ਦੇ ਵਿੱਚ ਕਾਫੀ ਕਰਵਾਈਆਂ ਜਾ ਰਹੀਆਂ ਨੇ ਸਬੂਜਮ ਵੱਲੋਂ ਵੀ ਇਹ ਸਾਡੇ ਟਿੱਟ ਦੇ ਕੇਸਸ ਤੇ 68 ਦੇ ਕੇਸਸ ਤਿਆਰ ਕੀਤੇ ਜਾ ਰਹੇ ਨੇ ਸਰ ਜੀ ਕੋਈ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਉਹਦੀ ਜਾਨਮਾਲ ਦੀ ਰਾਖੀ ਪੂਰੀ ਤਰ੍ਹਾਂ ਬਿਲਕੁਲ ਜੀ ਉਹਦੀ ਜਾਨਮਾਲ ਦੀ ਰਾਖੀ ਵੀ ਕਰਨੀ ਤੇ ਜਿਹੜਾ ਉਹ ਸਾਨੂੰ ਇਨਫੋਰਮੇਸ਼ਨ ਦਿੰਦਾ ਉਹਨੂੰ ਹੀ ਸੀਕਰਟ ਰੱਖਦੇ ਆਂ